Chandigarh ਪ੍ਰਸ਼ਾਸਨ ਤੇ Chandigarh police ਦਾ ਬਹੁਤ ਹੀ ਸਖਤ ਐਕਸ਼ਨ ਅੱਜਕੱਲ ਦੇਖਣ ਨੂੰ ਮਿਲ ਰਿਹਾ ਹੈ। ਅੱਜ ਦੀ ਜਿਹੜੀ demolition drive ਚੱਲ ਰਹੀ ਹੈ, sector 38 ਦੇ ਏਰੀਆ ਦੇ ਵਿੱਚ ਚੱਲ ਰਹੀ ਹੈ, ਜਿੱਥੇ ਜਿੰਨੇ ਵੀ ਜਿਹੜੇ illegal ਕੰਸਟਰਕਸ਼ਨ ਕੀਤੀ ਹੋਈ ਹੈ, illegal ਮੰਦਿਰ ਬਣਾਏ ਹੋਏ ਨੇ ਔਰ ਜਿਹੜੇ ਇਹ ਏਰੀਆ ਉਹ ਹੈ ਜਿੱਥੇ ਜਿਹੜੀ ਡਰੱਗਸ ਤਸਕਰ ਦੀ ਵੀ ਇੱਥੇ ਰਿਹਾਇਸ਼ ਹੈ, ਉੱਥੇ ਵੀ ਇੱਕ ਕਹਿ ਸਕਦੇ ਹਾਂ ਕਿ ਸਖਤੀ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਔਰ demolition drive ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਾਫੀ ਇੱਥੇ illegal ਸਟਰਕਚਰ ਹੈ, ਜਿਸ ਨੂੰ ਲੈ ਕੇ ਅੱਜ peela panja ਜਿਹੜਾ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਇਹ sector 38 ਦਾ ਏਰੀਆ ਹੈ ਔਰ ਤਸਵੀਰਾਂ ਤੁਸੀਂ ਵੇਖੋ, ਪ੍ਰਸ਼ਾਸਨ ਤੇ police ਦੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ ਔਰ ਕਾਫੀ ਸੰਖਿਆ ਦੇ ਵਿੱਚ ਇੱਥੇ police ਬਲ ਵੀ ਤਾਇਨਾਤ ਕੀਤਾ ਗਿਆ ਹੈ। ਜਿਹੜੇ ਏਰੀਆ ਐਸਐਚਓ ਨੇ, ਥਾਣਾ ਪ੍ਰਭਾਰੀ ਨੇ, ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। ਐਸਐਚਓ ਸਾਹਿਬ ਰਾਮਦਿਆਲ ਜੀ ਸਾਡੇ ਨਾਲ ਨੇ। ਸਰ, ਅੱਜ ਦੀ demolition drive, ਪਹਿਲਾਂ ਤਾਂ ਜਿਹੜੇ illegal ਸਟਰਕਚਰ ਨੇ, ਦੂਜਾ ਜਿਹੜੇ ਵੀ ਡਰੱਗ ਸਮਗਲਰ ਨੇ, ਤਸਕਰ ਨੇ, ਉਹਨਾਂ ਤੇ ਵੀ ਸ਼ਿਕੰਜਾ?
ਨਹੀਂ ਸਰ, ਇਦਾਂ ਦਾ ਸ਼ਿਕੰਜੇ ਵਾਲਾ ਹਾਲੇ ਕੁਝ ਵੀ ਨਹੀਂ ਹੈ। I am studying. I have nabbed 103 people from this place. ਮੈਂ ਸਿਰਫ ਹਾਲੇ ਹੁਣੇ ਹੀ ਹੁਣੇ ਕੁਝ ਘੰਟੇ ਸਮਝ ਲਓ, ਕੁਝ ਦਿਨ ਸਮਝ ਲਓ, ਇੱਥੇ ਡਿਊਟੀ ਕੀਤੀ ਹੈ। ਔਨ the ground ਜਦੋਂ ਮੈਂ ਰਾਤ ਨੂੰ ਦਿਨੇ ਡਿਊਟੀ ਕਰਦਾ ਹਾਂ ਤੇ ਇੱਥੇ ਲੋਕ ਜਿਹੜੇ ਸ਼ਰੀਫ ਅੱਛੇ ਲੋਕ ਨੇ, ਉਹ ਤੜਫ ਰਹੇ ਨੇ ਵੀ ਰਾਤ ਨੂੰ ਇੱਥੇ ਰੌਲਾ ਪੈਂਦਾ ਸੀਗਾ ਜੀ, ਰਾਤ ਨੂੰ ਇੱਥੇ ਚੀਕਾਂ ਵੱਜਦੀਆਂ ਪਈ, ਸਾਨੂੰ ਚਿੱਟਾ ਦੇ ਦੇ, ਸਾਨੂੰ ਮਾਂ, ਇਦਾਂ ਦੀਆਂ ਗੱਲਾਂ। ਲੋਕ ਜਿਹੜੇ ਨਸ਼ੇੜੀ ਆ, ਉਹਨਾਂ ਨੂੰ ਅਸੀਂ ਫੜ ਕੇ ਪੁੱਛਿਆ, 103 ਬੰਦਿਆਂ ਨੂੰ ਪੁੱਛਿਆ ਵੀ ਕਿੱਥੋਂ ਲੈਂਦੇ ਹੋ। ਜਦੋਂ ਉਹਨਾਂ ਨੇ ਦੱਸਿਆ ਤਾਂ ਇਹਨਾਂ ਨੂੰ ਅਸੀਂ ਉਹ ਕੀਤਾ, ਭੱਜ ਗਏ ਇਹ ਔਰ ਇਹਨਾਂ ਤੇ ਮੁਕੱਦਮਾ ਵੀ ਦਰਜ ਕੀਤਾ। ਐਨੀ ਹਾਊ, ਅਸੀਂ ਅੱਜ ਜਿਹੜਾ ਕਰ ਰਹੇ ਹਾਂ, ਸਿਰਫ ਔਰ ਸਿਰਫ ਇਹ ਕਰ ਰਹੇ ਹਾਂ, ਇੱਕ ਛੋਟਾ ਜਿਹਾ ਬਹੁਤ ਹੀ ਮਾਈਨਰ ਜਿਹਾ ਮੈਸੇਜ ਹੈ, ਮਾਈਨਰ ਜਿਹੀ ਗੱਲ ਹੈ ਕਿ ਜੋ ਚੀਜ਼ਾਂ ਇਨਕਰੇਜ ਕਰ ਰਹੀਆਂ, ਜੋ ਪਲੇਸਿਸ ਇਨਕਰੇਜ ਕਰ ਰਹੇ ਆ ਡਰੱਗ ਐਡਿਕਟ ਨੂੰ ਔਰ ਡਰੱਗ ਪੈਡਲਰ ਨੂੰ, ਉਹ ਚੀਜ਼ਾਂ ਅਸੀਂ ਡਿਮੋਲਿਸ਼ ਕਰ ਰਹੇ ਹਾਂ।
ਠੀਕ ਹੈ।
ਜਿੱਥੇ ਉਹ ਆ ਕੇ ਬੈਠਦੇ ਨੇ, ਜਿੱਥੇ ਉਹ ਵੇਟ ਕਰਦੇ ਸੀਗੇ, ਜਿੱਥੇ ਉਹ ਲੈਂਦੇ ਸੀ ਜਾਂ ਇਹਨਾਂ ਦੇ ਬੱਚੇ, ਦੇਖੋ ਇਹਨਾਂ ਨੇ ਬੱਚੇ ਵੀ ਆਪਣੇ ਲਗਾਏ ਹੋਏ ਆ।
ਇਹ ਵੀ ਗੱਲ ਸਾਹਮਣੇ ਆਈ ਸੀ ਕਿ ਛੋਟੇ ਛੋਟੇ ਬੱਚੇ।
This is very very dangerous for society or the coming generation of my country. So ਮੈਂ ਸਿਰਫ ਸਟੱਡੀ ਕਰ ਰਿਹਾ। ਇਹ ਫਾਈਲ ਹੈ ਮੇਰੇ ਕੋਲੇ, ਇਸ ਫਾਈਲ ਦੇ ਉੱਤੇ ਮੈਂ ਤੁਹਾਨੂੰ ਦੱਸ ਸਕਦਾ ਕਿ 103 ਬੰਦੇ ਫੜੇ ਨੇ ਮੈਂ।
ਠੀਕ ਹੈ, 103 ਬੰਦੇ ਜਿਹੜੇ ਡਰੱਗ ਤਸਕਰ ਨੇ,
103 ਬੰਦੇ ਜਿਹੜੇ ਡਰੱਗ ਐਡਿਕਟ ਨੇ, ਜਿਨ੍ਹਾਂ ਤੋਂ ਪੁੱਛਿਆ, ਜਿਨ੍ਹਾਂ ਨੂੰ ਬਿਠਾਇਆ ਕਿ ਇਹ ਜਿਹੜਾ ਹੋ ਕਿੱਦਾਂ ਰਿਹਾ, ਉਹ ਸਟੱਡੀ ਕੀਤੀ ਆ ਮੈਂ, ਹੋਰ ਕੁਝ ਨਹੀਂ ਆ।
ਡਰੱਗ ਐਡਿਕਟ,
ਔਰ
ਯਾਨੀ ਕਿ ਇਹ ਏਰੀਆ ਅਸੀਂ ਕਹਿ ਸਕਦੇ
ਪਹਿਲਾ ਜਿਹੜਾ ਸਟੈਪ ਹੈ ਉਹ ਇਹੀ ਸੀਗਾ, ਇਹਨਾਂ ਨਾਲ ਮੀਟਿੰਗ ਕੀਤੀ ਸੀ, ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਮੈਂ ਦੇਖੋ ਆਰਾਮ ਨਹੀਂ ਕਰੂੰਗਾ ਜਦ ਤੱਕ ਇਹ ਬਿਮਾਰੀ ਹਟਦੀ ਨਹੀਂ ਇੱਥੋਂ। ਤੇ ਦੂਸਰਾ ਮੈਸੇਜ ਅੱਜ ਦਾ ਹੈ, this second thing or minor thing, just we are going to demolish the Places, the spots where the drug addict and the drug peddler are being promoted, being used.
ਬਿਲਕੁਲ, ਇੱਕ ਵੱਡਾ ਮੈਸੇਜ ਜਿਹੜਾ ਹੈਗਾ police ਦੇ ਹੈ ਕਿ ਜਿਹੜੇ, ਕਿਉਂਕਿ ਇਹ ਏਰੀਆ, ਪਰਮਿੰਦਰ, ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਏਰੀਆ ਹੈ ਇਹ ਕਾਫੀ ਜਿਹੜੇ ਡਰੱਗਸ ਤਸਕਰ ਨੇ, ਡਰੱਗ ਸਮਗਲਰ ਨੇ, ਉਹਨਾਂ ਨੂੰ ਇੱਕ ਮੈਸੇਜ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਤੇ ਕਾਰਵਾਈ ਹੋਈ ਹੈ, ਪਹਿਲਾਂ ਵੀ ਗ੍ਰਿਫਤਾਰੀਆਂ ਹੋਈ ਹੈ, ਲੇਕਿਨ ਅੱਜ ਦਾ ਜਿਹੜਾ Chandigarh ਪ੍ਰਸ਼ਾਸਨ, Chandigarh police ਦਾ ਜਿਹੜਾ ਐਕਸ਼ਨ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਕਿ ਜਿੰਨੇ ਵੀ illegal ਸਟਰਕਚਰ ਨੇ ਉਹਨਾਂ ਨੂੰ ਸਾਰਿਆਂ ਨੂੰ ਢਾਇਆ ਜਾ ਰਿਹਾ। ਔਰ ਜਿੱਦਾਂ ਜਿਹੜੇ SHO ਨੇ ਰਾਮਦਿਆਲ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਲੋਕਾਂ ਨੂੰ ਅਸੀਂ ਫੜਿਆ, ਕਈ ਲੋਕਾਂ ਨੂੰ ਅਸੀਂ ਪੁੱਛਿਆ, ਔਰ ਇਹ ਜ਼ਿਆਦਾ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ illegal ਸਟਰਕਚਰ ਨੇ ਜਾਂ ਫਿਰ ਹੋਰ ਵੀ ਚੀਜ਼ਾਂ ਨੇ, ਉਸ ਨੂੰ ਲੈ ਕੇ ਅਸੀਂ ਬਿਲਕੁਲ ਵੀ ਇਹ ਟੋਲਰੇਟ ਨਹੀਂ ਕੀਤਾ ਜਾਏਗਾ। ਔਰ ਇਹ ਜਿਹੜਾ ਏਰੀਆ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੇ ਏਰੀਆ ਜਿਹੜਾ ਹੈ ਇਹ ਪਿਛਲੇ ਦਿਨਾਂ ਕਈ ਡਰੱਗ ਤਸਕਰ ਇੱਥੋਂ ਫੜੇ ਗਏ ਨੇ, ਕਈ ਡਰੱਗ ਐਡਿਕਟਸ ਜਿਹੜੇ ਹੈਗੇ। ਥੋੜੇ ਦਿਨ ਪਹਿਲਾਂ, ਪਰਮਿੰਦਰ, ਤੁਹਾਨੂੰ ਯਾਦ ਹੋਣਾ ਕਿ ਇੱਥੇ ਡਰੱਗ ਤਸਕਰ ਬਾਹਰੋਂ ਆਏ ਸੀਗੇ ਸਪਲਾਈ ਕਰਨ ਵਾਸਤੇ, ਉਹਨਾਂ ਦੇ ਨਾਲ police ਦੇ ਨਾਲ ਵੀ ਜਿਹੜੇ ਹੈਗੇ।